ਟੱਕਰ, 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 ਆਹ ਗਲਤ ਹੈ। ਪਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ, ਪਿਆਰ ਨਾਲ, ਇਕੱਠੇ ਤਾਂ ਖੇਡਦੇ ਹੋ ਯਾਰ। ਕੋਈ ਜਿਨ੍ਹਾਂ ਨੇ ਬਲਵਿੰਦਰ ਸਿੰਘ ਫਿੱਡੇ ਦੀ ਕਬੱਡੀ ਦੇਖੀ ਹੈ, ਉਹ ਬਾਬੇ ਕਹਿੰਦੇ ਹੋਣੇ ਆ ਵੀ ਆਹ ਭੁਲੇਖਾ ਜਿਹਾ ਪੈਂਦਾ, ਇਹਦਾ ਭੁਲੇਖਾ ਜਿਹਾ ਪੈਂਦਾ। ਪਰ ਦੂਜੇ ਪਾਸੇ ਸ਼ੀਲੂ ਦੁਨੀਆ ਦਾ ਮਹਾਨ, ਹੁਣ ਲੋਕਾਂ ਨੇ ਗੋਡੀ ਲਾ ਕੇ ਵੇਖਣਾ ਵੀ ਟੱਕਰ, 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 ਆਹ ਗਲਤ ਹੈ। ਪਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ, ਪਿਆਰ ਨਾਲ, ਇਕੱਠੇ ਤਾਂ ਖੇਡਦੇ ਹੋ ਯਾਰ। ਕੋਈ ਨਾ, ਸਵਾਦ ਨਾਲ, ਸਵਾਦ ਲਓ, ਨਜ਼ਾਰਾ ਹੈ ਕਬੱਡੀ ਦਾ। ਸ਼ਿਫਟਨ ਵਾਲੇ ਨਜ਼ਾਰਾ ਲੈ ਰਹੇ ਆ। ਉਹ ਕੀ ਹਾਲ ਚਾਲ ਆ ਸ਼ਿਫਟਨ ਵਾਲਿਓ, ਨਜ਼ਾਰਾ ਆਉਂਦਾ ਕਿ ਨਹੀਂ? ਠੀਕ ਹੈ, ਸਵਾਦ ਆਇਆ ਪਿਆ ਮੇਰੇ ਵੀਰੋ। ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ the banner ਹੈ। ਰਿੱਕੀ, ਐਤਕੀ ਨਹੀਂ ਯਾਰ ਆਪਾਂ ਝੰਡੇ ਝੁੰਡੇ ਲਾਏ ਫੈਡਰੇਸ਼ਨ ਦੇ, ਪਹਿਲੇ ਸਾਲ ਹੀ ਜ਼ਿਆਦਾ ਮੈਨੂੰ ਲੱਗਦਾ ਵੀ ਐਤਕੀ ਵੀ ਲਾਇਆ ਕਰੋ, ਕੋਈ ਗੱਲ ਨਹੀਂ। ਲਓ ਕਬੱਡੀ ਮੈਦਾਨ ਦੇ ਵਿੱਚ ਪੰਜਾਬ ਸਪੋਰਟਸ ਕਲੱਬ ਸ਼ੈਪਟਨ ਦਾ ਵੱਡਾ ਮੇਲਾ, ਪਰ ਦੂਜੇ ਪਾਸੇ ਟਿੱਬੇ ਵਾਲਾ ਅਮਨ ਤੇ ਮੁੰਡਾ ਹੱਥਾਂ ਚੋਂ ਨਿਕਲ ਗਿਆ। ਮੁੰਡਾ ਬੁੱਢੇ ਥੇਹ ਵਾਲਾ ਅਣੂ, ਇਹ ਮੈਨੂੰ ਲੱਗਦਾ ਵੀ ਬੁੱਢਾ ਥੇਹ ਬਿਆਸ ਕੋਲੇ ਅਣੂ, ਬਿਲਕੁਲ ਬਿਆਸ ਇਲਾਕਾ ਵੀ ਬੜਾ ਸੋਹਣਾ ਇਲਾਕਾ ਮੇਰੇ ਵੀਰੋ। ਬੁੱਢਾ ਥੇਹ, ਸਠਿਆਲਾ ਉਸ ਇਲਾਕੇ ਦੇ ਬੜੇ ਮਸ਼ਹੂਰ ਪਿੰਡ ਨੇ। ਭਾਵੇਂ ਯੋਧੇ ਦੀ ਗੱਲ ਹੈ ਕਿ ਉਸ ਇਲਾਕੇ ਦਾ ਮਾਝੇ ਵਾਲਾ ਖਿਡਾਰੀ ਹੈ, ਪਟਿਆਲੇ ਵਾਲਾ ਆ ਗਿਆ ਕਿ ਮਰ ਜਾਣਾ ਮਾਣ ਵੀ ਖਿਡਾਰੀ ਬੜਾ ਵੱਡਾ ਸੀ। ਬਾਗਾਂ ਵਾਲੇ ਸ਼ਹਿਰ ਪਟਿਆਲੇ ਜਿਹਦਾ ਅੱਡਾ ਸੀ। ਲਓ ਸੁਲਤਾਨ ਦੀ ਕਬੱਡੀ, ਚਾਰ ਨੇ। ਇੱਕ ਤੇ ਟੈਟੂ ਮੈਂ ਪਹਿਲਾਂ ਕਿਹਾ ਵੀ ਜਿਹੜਾ ਟੈਟੂ ਰੈਂਡੀ ਓਰਟਨ ਦੇ, ਉਹੀ ਪਾਲੇ ਦੇ ਹੈ, ਉਹੀ ਸੁਲਤਾਨ ਦੇ ਹੈ ਤੇ ਉਹੀ ਮੇਰੇ ਵੀਰੋ ਆਹ ਚੋਬਰਾਂ ਦੇ ਬਣਿਆ ਹੋਇਆ। ਭਾਵੇਂ ਉਹ ਗੱਲ ਇਸ ਨੌਜਵਾਨ ਦੀ ਹੈ, ਭਾਵੇਂ ਉਹ ਗੱਲ ਪਿੰਨੀ ਪਤਾਰੇ ਦੀ ਹੈ, ਉਹਨਾਂ ਨੌਜਵਾਨਾਂ ਦੀ ਬੈਕ ਤੇ ਜਿਹੜਾ ਟੈਟੂ ਹੈ ਉਹ ਸੇਮ ਨੇ, ਬਿਲਕੁਲ ਮਿਲਦੇ ਜੁਲਦੇ ਟੈਟੂ ਨੇ। ਪੁਆਇੰਟ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਸਿਡਨੀ ਕਬੱਡੀ।